ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੋਨੀ ਜੱਸਲ Dashmesh Solar Jagraon. ਲਓ ਜੀ, ਚਿੰਤਪੁਰਨੀ ਅੱਜ ਬੱਸ ਸਟੈਂਡ ਦੇ ਵਿੱਚ ਜਗਰਾਤਾ ਹੋ ਰਿਹਾ ਜਗਰਾਉਂ ਵਾਲਿਆਂ ਵੱਲੋਂ, ਤੇ ਉਹਦਾ ਰੌਣਕ ਮੇਲਾ ਦਿਖਾਉਣੇ ਆ ਤੁਹਾਨੂੰ। ਪਰ ਇਹ ਆ ਵੀ ਰੌਣਕ ਮੇਲਾ ਸੋਸ਼ਲ ਮੀਡੀਆ ਨੇ ਬਹੁਤ ਘਟਾਤਾ। ਲੋਕਾਂ ਨੇ ਅਫਵਾਹਾਂ ਉਡਾ ਉਡਾ ਕੇ ਵੀ ਇੱਥੇ ਮੀਂਹ ਬਹੁਤ ਪੈ ਰਿਹਾ, ਪਾਣੀ ਆਇਆ ਹੋਇਆ। ਪਬਲਿਕ ਸਿਰਫ ਪੱਚੀ ਪਰਸੈਂਟ ਆਈ ਆ। ਜੇ ਅੱਗੇ ਸੌ ਪਰਸੈਂਟ ਆਉਂਦੀ ਸੀ ਤਾਂ ਐਤਕੀ ਪੱਚੀ ਪਰਸੈਂਟ ਰਸ਼ ਆ। ਤੇ ਆਓ ਦਿਖਾਉਣੇ ਆ ਤੁਹਾਨੂੰ ਗਾਂਹ। ਅੱਗੇ ਇੰਨਾ ਰਸ਼ ਹੁੰਦਾ ਵੀ ਇੱਥੇ ਪਬਲਿਕ ਪੂਰਾ ਭਰਿਆ ਹੁੰਦਾ ਸਾਰਾ, ਤੇ ਐਤਕੀ ਸਭ ਕੁਝ ਖਾਲੀ ਪਿਆ ਵਾ, ਪਬਲਿਕ ਆਈ ਨੀ ਗੀ ਜਗਰਾਉਂ ਤੋਂ। ਤੇ ਵੈਸੇ ਆ ਵੀ ਰਹੀ ਹੈ ਕਿਉਂਕਿ ਮੀਂਹ ਪੈ ਰਿਹਾ ਸੀਗਾ, ਹੋ ਸਕਦਾ ਥੋੜਾ ਜਿਹਾ ਲੇਟ ਹੋਣ ਮੋਟਰਸਾਈਕਲਾਂ ਵਾਲੇ ਕਈ ਬੰਦੇ। ਤੇ ਆਹ ਰੌਣਕ ਮੇਲਾ ਜੀ, ਬਹੁਤ ਘੱਟ ਰਸ਼ ਆ ਐਤਕੀ। ਤੇ ਆਜੋ ਗਾਂਹ ਤੁਹਾਨੂੰ ਦਰਸ਼ਨ ਕਰਾਉਣੇ ਆ। ਹਾਲੇ ਤਾਂ ਤਿਆਰੀ ਚੱਲਦੀ ਹੈ ਜੀ, ਹਾਲੇ ਦੋ ਘੰਟਿਆਂ ਤੱਕ ਮਾਂ ਦਾ ਜਾਗਰਣ ਚੱਲੂਗਾ ਤੇ ਤੁਹਾਨੂੰ ਦਿਖਾਉਣੇ ਆ। ਇਹ ਵੱਡੀਆਂ ਵੱਡੀਆਂ ਸਕਰੀਨਾਂ ਲੱਗੀਆਂ ਹੁੰਦੀਆਂ ਇੱਥੇ, ਤੇ ਇੱਕ ਇਹ ਲੱਗੀ, ਇੱਕ ਉਹ ਸਾਹਮਣੇ ਲੱਗੀ ਹੈ ਜੀ, ਤੇ ਤਿੰਨ ਚਾਰ ਸਕਰੀਨਾਂ ਹੁੰਦੀਆਂ ਵਾ। ਤੇ ਸਾਡੇ ਗੋਇਲ ਸਾਹਿਬ ਜੀ ਬੈਠੇ ਨੇ ਮੂਵੀ ਵਾਲੇ।
ਮੈਂ ਇੱਕ ਵਾਰ ਫੇਰ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਹਾਂ ਕਿ ਜਿੱਥੇ ਤੱਕ ਮੇਰੀ ਆਵਾਜ਼ ਆ ਰਹੀ ਹੈ, ਆਓ ਮਾਂ ਦੇ ਦਰਬਾਰ ਵਿੱਚ ਮਾਂ ਦਾ ਗੁਣਗਾਨ ਸੁਣਨ ਦੇ ਵਾਸਤੇ ਬੱਸ ਸਟੈਂਡ ਦੇ ਵਿੱਚ ਪਹੁੰਚ ਕੇ ਮਹਾਮਾਈ ਦਾ ਗੁਣਗਾਨ ਸੁਣੋ ਤੇ ਮਹਾ ਆਪਣੇ ਜੀਵਨ ਨੂੰ ਸਫਲ ਬਣਾਓ। ਜੈ ਮਾਤਾ ਦੀ। ਮਾਤਾ ਤੁਹਾਡੀ ਸਦਾ, ਲੌਂਕੜਾ ਵੀਰ ਠਾਕੁਰ ਤੁਹਾਡੀ ਸਦਾ, ਬਾਬਾ ਭੈਰੋ ਤੁਹਾਡੀ ਸਦਾ, ਮਾਈ ਸੂਏ ਸੂਏ ਬਾਣਿਆਂ ਵਾਲੀ ਮਾਤਾ ਤੁਹਾਡੀ ਸਦਾ। ਜੈਕਾਰਾ ਚਿੰਤਪੁਰਨੀ ਮਾਈ ਦਾ। ਮੇਰੀ ਆਨ ਰੱਖਣਾ, ਮੇਰੀ ਸ਼ਾਨ ਰੱਖਣਾ। ਔਰ ਜਿੰਨੀ ਵੀ ਸੰਗਤ ਬੈਠੀ ਹੈ, ਮਿੱਠੀ ਮਿੱਠੀ ਤਾੜੀ ਨਾਲ ਸਭ ਨੇ ਆਪਣੇ ਸਾਥ ਦੇਣਾ ਹੈ ਮਾਂ ਦੇ ਦਰਬਾਰ ਤੇ। ਮੇਰੀ ਆਨ ਰੱਖਣਾ, ਮੇਰੀ ਸ਼ਾਨ ਰੱਖਣਾ। ਪ੍ਰਥਮੀ ਗੁਰ ਕੋ ਵੰਦਨਾ, ਫੇਰ ਮਨਾਵਾਂ ਗਣੇਸ਼, ਸਿਮਰਾਂ ਮਾਤਾ ਸ਼ਾਰਦਾ, ਕਾਰਜ ਕਰੋ ਹਮੇਸ਼, ਜੈ ਜੈ ਮਾਂ। ਮਾਂ ਬਚੜਾ ਬੇਨਤੀ ਕਰੇ, ਜੋ ਚਰਨਾਂ ਦਾ ਧਿਆਨ, ਚਿੰਤਾ ਪੂਰਨੀ ਚਿੰਤਾ ਹਰੋ, ਕਾਲੀ ਦਿਓ ਵਰਦਾਨ, ਜੈ ਜੈ ਮਾਂ। ਮੇਰੀ ਆਨ ਰੱਖਣਾ, ਮੇਰੀ ਸ਼ਾਨ ਰੱਖਣਾ, ਓ ਮੇਰੀ ਆਨ ਰੱਖਣਾ, ਮੇਰੀ ਸ਼ਾਨ ਰੱਖਣਾ। ਉੱਚਾ ਪਵਨ ਰੰਗੀਲੜਾ, ਵਿੱਚ ਪਿੰਡੀ ਦਾ ਵਾਸ, ਸੂਰਜ ਲੈ ਕੇ ਆਵਦਾ, ਜੋਤੀ ਤੋਂ ਪ੍ਰਕਾਸ਼, ਜੈ ਜੈ ਮਾਂ।
ਮੇਰੀ ਆਨ ਰੱਖਣਾ, ਮੇਰੀ ਸ਼ਾਨ ਰੱਖਣਾ, ਮੇਰੀ ਆਨ ਰੱਖਣਾ, ਮੇਰੀ ਸ਼ਾਨ ਰੱਖਣਾ।
ਬੇੜਾ ਸਾਡਾ ਡੋਲਦਾ, ਵਿੱਚ ਸਾਰਾ ਪਰਿਵਾਰ, ਬਾਣੀਆਂ ਵਾਜਾਂ ਮਾਰਦਾ, ਆਜਾ ਸ਼ੇਰ ਸਵਾਰ, ਜੈ ਜੈ ਮਾਂ।
ਮੇਰੀ ਆਨ ਰੱਖਣਾ, ਮੇਰੀ ਸ਼ਾਨ ਰੱਖਣਾ, ਓ ਮੇਰੀ ਆਨ ਰੱਖਣਾ, ਮੇਰੀ ਸ਼ਾਨ ਰੱਖਣਾ।
ਬਖਸ਼ੋ ਬਖਸ਼ੋ ਵੈਸ਼ਨੋ, ਅਸੀਂ ਬਚੜੇ ਅਣਜਾਣ, ਚਰਨਾਂ ਦੇ ਨਾਲ ਲਾ ਲਵੋ, ਹੋ ਜਾਵੇ ਕਲਿਆਣ, ਜੈ ਜੈ ਮਾਂ।
ਮਈਆ ਸੁਣ ਜਗ ਦੀ ਅਰਦਾਸ, ਜੈ ਮਾਂ।
ਏ ਮਈਆ ਪੀੜ ਪੜੀ ਪਤ ਰਾਖੀਓ,
ਤੇਰੇ ਮੈਂ ਵਾਰੇ ਜਾਵਾਂ, ਪੀੜ ਪੜੀ ਪਤ ਰਾਖਿਓ।
ਓ ਜਨ ਪਰ ਕਿਰਪਾ ਕੀਜੋ, ਪੀੜ ਪੜੀ ਪਤ ਰਾਖਿਓ।
ਜਨ ਕੋ ਤਾਰੋ ਮਈਆ, ਪੀੜ ਪੜੀ ਪਤੇ ਰਾਖਿਓ।
ਏ ਮਾਈ ਪੀੜ ਪੜੀ ਪਤ ਰਾਖਿਓ।
ਪੀੜ ਪੜੀ ਪਤੇ ਰਾਖਿਓ।
ਪੀੜ ਪੜੀ ਪਤ ਰਾਖਿਓ।
ਪੀੜ ਪੜੀ ਪਤੇ ਰਾਖਿਓ।
ਹਮੇ ਪੀੜ ਪੜੀ ਪਤ ਰਾਖਿਓ। ਓ ਜਾਗੇ ਵਾਲੀਏ, ਪੀੜ ਪੜੀ ਪਤ ਰਾਖਿਓ। ਓ ਪੀੜ ਪੜੀ ਪਤ ਰਾਖਿਓ, ਪੀੜ ਪੜੀ ਪਤ, ਓ ਪੀੜ ਪੜੀ ਪਤ ਰਾਖਿਓ। ਭਈਆ ਪੀੜ ਪੜੀ ਪਤ ਰਾਖਿਓ, ਓ ਭਈਆ ਪੀੜ ਪੜੀ ਪਤ ਰਾਖਿਓ, ਮੇਰੇ ਦੁੱਖ ਦਰਦ ਸਭ ਕਾਟਿਓ, ਜੈ ਮਾਂ। ਲਗਾਈਏ ਤਾਲੀ। कानों में कुंडल सोहे, माथे पे तिलक संदूरी।
कानों पे कुंडल सोहे, माथे पे तिलक कस्तूरी।
बने आशा तुम हरदम पूरी।
के मन की हरदम
शरणागत की सुध लेते, हर लेते हर मजबूरी। शरणागत की सुध लेते, हर लेते हर मजबूरी। व्रत में होती है पूजा, तुम सा कोई देव न दूजा। व्रत में होती है पूजा, तुम सा कोई देव। महिमा है तेरी महान, गूंजे है तेरी जय जयकार, गूंजे है तेरी जय जयकार।
ਰਸ਼। ਤੇ ਬਾਕੀ ਫੇਕ ਨਿਊਜ਼ਾਂ ਤੋਂ ਬਾਈ ਜੀ ਬਚਿਆ ਕਰੋ। ਲੋਕਾਂ ਨੇ ਬਹੁਤ ਡਰਾਇਆ ਵਾ ਵੀ ਸੜਕਾਂ ਟੁੱਟ ਗਈਆਂ, ਮੀਂਹ ਪੈ ਰਿਹਾ, ਫਲਾਨਾ ਹੋ ਗਿਆ। ਆਹ ਦੇਖ ਲਓ, ਅਸੀਂ ਵੀ ਆਏ ਆ, ਕੁਛ ਨਹੀਂ ਹੈਗਾ, ਨਾ ਇੱਥੇ ਮੀਂਹ ਆ। ਹਲੇ ਪੰਜਾਬ 'ਚ ਮੀਂਹ ਪੈ ਰਿਹਾ ਵਾ ਥੋੜਾ ਬਹੁਤਾ, ਪਰ ਇੱਥੇ ਕੁਛ ਨਹੀਂ ਹੈਗਾ। ਇਸ ਕਰਕੇ ਸੰਗਤ ਅੱਜ ਬਹੁਤ ਘੱਟ ਆਈ ਆ, ਤੇ ਨਹੀਂ ਤਾਂ ਇੱਥੇ ਦਰਸ਼ਨ ਲਈ ਲਾਈਨਾਂ ਲੱਗੀਆਂ ਹੁੰਦੀਆਂ ਤਕਰੀਬਨ ਇੱਥੋਂ ਇੱਕ ਕਿਲੋਮੀਟਰ ਲੰਬੀਆਂ। ਸੰਗਤ ਆਈ ਆ ਪਰ ਬਹੁਤ ਘੱਟ ਆਈ ਆ, ਤਕਰੀਬਨ ਚਾਲੀ ਪਰਸੈਂਟ ਸੱਠ ਪਰਸੈਂਟ ਸੰਗਤ ਡਰਦੀ ਹੋਈ ਉੱਥੇ ਰਹਿ ਗਈ, ਕਿਉਂਕਿ ਲੋਕਾਂ ਨੇ ਫੇਕ ਨਿਊਜ਼ਾਂ ਬਹੁਤ ਛੱਡੀਆਂ। ਇਸ ਲਈ ਬਚਿਆ ਕਰੋ। ਤੇ ਵੀਰ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਤਾਂ ਜੋ ਗਾਂਹ ਵੀ ਕੋਈ ਦੇਖ ਸਕੇ। ਧੰਨਵਾਦ।